ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਆਪਾਂ ਲੈ ਕੇ ਆਏ ਹਾਂ ਗਰਮੀਆਂ ਲਈ ਰਾਮਟੈਕਸ ਦੇ ਬਹੁਤ ਹੀ ਪਿਆਰੇ ਪਿਆਰੇ ਸੂਟ। ਇਹ ਰਾਮਟੈਕਸ ਬ੍ਰਾਂਡ ਦੇ ਨੇ, ਬਹੁਤ ਸੋਹਣੇ ਸੂਟ ਨੇ। ਸਭ ਤੋਂ ਵੱਡੀ ਗੱਲ ਜੈਨੂਇਨ ਪ੍ਰਾਈਸ 'ਚ ਨੇ ਇਹ। ਫਸਟ ਆਰਟੀਕਲ ਹੈ ਜਿਹੜਾ ਲੈਮਨ ਸ਼ੇਡ ਹੈ, ਲੈਮਨ ਤੇ ਗ੍ਰੇ ਇਹਦਾ ਕੰਟਰਾਸਟ ਬਣਾਇਆ ਹੋਇਆ। ਇਹ ਦੇਖੋ, ਇਹ ਘੇਰੇ ਤੇ ਆਊਗਾ ਵਰਕ, ਬਹੁਤ ਪਿਆਰਾ ਹੈ। ਕੋਈ ਲੈਂਥ ਵਿਡਥ ਦਾ ਇਸ਼ੂ ਨਹੀਂ, ਬਹੁਤ ਵਧੀਆ ਸੂਟ ਹੁੰਦੇ ਨੇ ਇਹ, ਖੁੱਲੇ ਡੁੱਲੇ ਪੂਰੇ। ਇਹ ਲੇਸ ਇਨਸਰਟ ਕੀਤੀ ਹੋਈ ਹੈ। ਇਹ ਆ ਗਈ ਇਹਦੀ ਬਾਟਮ, ਬਹੁਤ ਪਿਆਰੀ, ਬਹੁਤ ਸੋਹਣਾ ਫੈਬਰਿਕ ਹੁੰਦਾ ਰਾਮਟੈਕਸ ਦਾ। ਇਹ ਦੇਖੋ ਰਾਮਟੈਕਸ ਦੀ ਮੋਹਰ। ਇਹਦਾ ਦੁਪੱਟਾ ਬਹੁਤ ਸੋਹਣਾ ਹੈ, ਕਾਟਨ ਕੋਟਾ ਦਾ ਹੈ ਜੀ। ਇੱਕ ਕੋਟਾ ਥੋੜਾ ਜਿਹਾ ਸਿੰਥੈਟਿਕ ਹੁੰਦਾ, ਇਹ ਕਾਟਨ ਕੋਟਾ ਹੈ। ਇਹ ਦੇਖੋ ਦੁਪੱਟੇ ਦੀ ਲੁੱਕ, ਢਾਈ ਮੀਟਰ ਹੈ, ਪੂਰਾ ਖੁੱਲਾ ਚੌੜਾ। ਇਹ ਹੈ ਜਿਹੜੀ ਕਾਟਨ ਦੀ ਲੇਸ ਲੱਗੀ ਹੋਈ ਹੈ, ਇਹ ਲੈਮਨ ਸ਼ੇਡ ਦੀ ਇਹ ਲੇਸ ਲੱਗੀ ਹੋਈ ਹੈ ਫੋਰ ਸਾਈਡ। ਇਹ ਦੇਖੋ, ਬਹੁਤ ਸੋਹਣੇ ਪ੍ਰਾਈਸ ਨੇ ਇਹਨਾਂ ਦੇ, ਬਾਈ ਸੌ ਨੱਬੇ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ। ਨੈਕਸਟ ਆ ਗਿਆ ਬੇਬੀ ਪਿੰਕ, ਪਿੰਕ ਪੀਚ ਜਿਹਾ ਇਹ ਮਿਕਸ ਜਿਹਾ। ਇਹ ਦੇਖੋ ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। ਇਹ ਸੈਂਟਰ ਪੈਨਲ ਨਾਲ ਡਿਜ਼ਾਈਨ ਕੀਤਾ ਹੋਇਆ, ਲੇਸ ਇਨਸਰਟ ਕੀਤੀ ਹੋਈ ਹੈ ਪਿੰਕ ਕਲਰ ਦੀ, ਪੀਚ ਕਲਰ ਦੀ। ਇਹ ਹੈ ਜਿਹੜਾ ਇਹ ਵਰਕ ਕੀਤਾ ਹੋਇਆ ਬਹੁਤ ਪਿਆਰਾ, ਬਹੁਤ ਸੋਹਣਾ ਬਰੀਕ ਬਰੀਕ ਜਿਹਾ ਵਰਕ ਕੀਤਾ ਹੋਇਆ ਜ਼ੀਰੋ ਸਾਈਜ਼ ਤੇ। ਇਹ ਇਹਦੀ ਬਾਟਮ ਆ ਗਈ, ਦੇਖੋ ਇਹ ਵਰਕ ਕੀਤਾ ਹੋਇਆ ਜੀ ਔਰਗੈਂਜ਼ਾ ਤੇ, ਔਰਗੈਂਜ਼ਾ ਤੇ ਵਰਕ ਕਰਕੇ ਇਹ ਅਟੈਚ ਕੀਤਾ ਹੋਇਆ। ਬਹੁਤ ਪਿਆਰਾ ਡਿਜ਼ਾਈਨ ਬਣਾਇਆ ਹੋਇਆ ਹੈ ਸੂਟ ਦਾ। ਨੀਚੇ ਪੱਟੀ ਲੱਗੀ ਹੋਈ ਹੈ। ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈ।
ਆਹ ਦੇਖੋ ਦੁਪੱਟੇ ਦੀ ਲੁੱਕ ਕਿੰਨੀ ਪਿਆਰੀ ਹੈ। ਪੂਰੇ ਸੌਫਟ ਦੁਪੱਟੇ ਨੇ ਜੀ ਕੋਟਾ ਡੋਰੀਆ ਦੇ। ਦੇਖੋ ਸੌਫਟ ਦੁਪੱਟੇ, ਇਹ ਤੇ ਫੁੰਮਣ ਜੇ ਲੱਗੇ ਹੋਏ ਨੇ, ਬਹੁਤ ਪਿਆਰੇ ਲੱਗਦੇ ਨੇ ਇਹ ਫੁੰਮਣ। ਬਾਈ ਸੌ ਨੱਬੇ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ। ਬਹੁਤ ਪਿਆਰੇ ਸੂਟ ਨੇ। ਇੰਨੇ ਸਸਤੇ ਸੂਟ ਰਾਮਟੈਕਸ ਦੇ ਤੁਹਾਨੂੰ ਕਿਤੇ ਨਹੀਂ ਮਿਲਣਗੇ, ਸਿਰਫ ਸਿਰਫ ਬਾਈ ਸੌ ਨੱਬੇ ਰੁਪਏ। ਨੈਕਸਟ ਕਲਰ ਦੇਖੋ ਕਿੰਨਾ ਪਿਆਰਾ। ਇਹ ਘੇਰਾ ਆ ਗਿਆ, ਲੇਸ ਇਨਸਰਟ ਕੀਤੀ ਹੋਈ ਹੈ, ਉੱਪਰ ਇਹਦੇ ਵਰਕ ਕੀਤਾ ਹੋਇਆ। ਇਹ ਨੈਕ ਤੱਕ ਆਊਗਾ ਜੀ ਵਰਕ। ਬੈਕ ਸਾਈਡ ਇਹਦੀ ਸੇਮ। ਇਹ ਆ ਗਈ ਇਹਦੀ ਬਾਟਮ। ਇਹ ਓਨੀਅਨ ਜਿਹਾ ਸ਼ੇਡ ਆ, ਬਹੁਤ ਸੋਹਣਾ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। ਸਾਰੇ ਸੂਟਾਂ ਦੇ ਜਿਹੜੇ ਦੁਪੱਟੇ ਨੇ ਇਹਨਾਂ ਦਾ ਅਲੱਗ-ਅਲੱਗ ਡਿਜ਼ਾਈਨ ਹੈ ਸਭ ਦਾ। ਦੇਖੋ ਜ਼ਿਗਜ਼ੈਗ ਟਾਈਪ 'ਚ ਬਣਾਇਆ ਹੋਇਆ। ਨੈਕਸਟ ਆ ਗਿਆ ਸਕਾਈ ਬਲੂ, ਬਹੁਤ ਸੋਹਣਾ ਕਲਰ ਹੈ ਇਹ ਵੀ। ਇਹ ਵੀ ਸੈਂਟਰ ਪੈਨਲ ਨਾਲ ਡਿਜ਼ਾਈਨ ਕੀਤਾ ਹੋਇਆ। ਇਹ ਪੈਚ ਲਗਾ ਕੇ ਲੇਸ ਇਨਸਰਟ ਕੀਤੀ ਹੋਈ ਹੈ। ਇਹ ਸਾਰਾ ਬਹੁਤ ਸੋਹਣਾ ਬਰੀਕ ਵਰਕ ਹੈ, ਪੂਰਾ ਯੂਨੀਕ ਜਿਹਾ ਵਰਕ ਕੀਤਾ ਹੋਇਆ ਸਾਰਾ ਰੇਸ਼ਮ ਥ੍ਰੈਡ ਨਾਲ। ਬੈਕ ਸਾਈਡ ਵੀ ਸੇਮ ਹੈ ਇਹਦੀ ਲਾਈਨਿੰਗ 'ਚ। ਇਹ ਇਹਦੀ ਬਾਟਮ ਆ ਗਈ ਸਕਾਈ ਬਲੂ। ਦੁਪੱਟਾ ਦੇਖੋ ਸੇਮ ਹੀ ਹੈ ਦੁਪੱਟਾ। ਆਫਿਸ ਵੀਅਰ ਲਈ ਬਹੁਤ ਪਿਆਰੀ ਕਲੈਕਸ਼ਨ ਹੈ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਈ ਜਾਊਗਾ ਸਕਰੀਨਸ਼ਾਟ ਲਈ ਜਾਇਓ ਫਟਾਫਟ। ਇਹ ਦੇਖੋ ਲਾਈਨਿੰਗ 'ਚ ਘੇਰੇ ਤੇ ਵਰਕ, ਲੇਸ।
ਬੈਕ ਸਾਈਡ ਵੀ ਇਹਦੀ ਸੇਮ ਲਾਈਨਿੰਗ 'ਚ, ਲਾਈਟ ਗ੍ਰੇ ਕਲਰ ਹੈ ਇਹ। ਦੇਖੋ ਬਾਟਮ ਬਹੁਤ ਸੋਹਣਾ ਕੰਟਰਾਸਟ ਬਣਾਇਆ ਹੋਇਆ ਇਹਦੇ ਤੇ ਇਹਦੇ ਨਾਲ। ਇਹ ਇਹਦਾ ਦੁਪੱਟਾ ਕੋਟਾ ਡੋਰੀਆ, ਪਿਓਰ ਕੋਟਾ ਡੋਰੀਆ ਕਾਟਨ, ਬਾਈ ਸੌ ਨੱਬੇ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ। ਨੈਕਸਟ ਆ ਗਿਆ ਲਾਈਟ ਪੀਚ। ਆ ਦੇਖੋ, ਇਹ ਸੈਂਟਰ ਚ ਆਊਗਾ ਡਿਜ਼ਾਈਨ। ਇਹ ਸਾਰਾ ਵਰਕ ਕੀਤਾ ਹੋਇਆ ਇਸ 'ਚ, ਸਾਰਾ ਵਰਕ ਹੈ ਇਹ। ਰਾਮਟੈਕਸ ਦਾ ਲੋਗੋ। ਇਹਦੇ ਬੈਕ ਸਾਈਡ ਵੀ ਵਰਕ ਹੈ ਬਹੁਤ ਪਿਆਰਾ। ਇਹ ਇੱਧਰ ਇਹਦੀਆਂ ਬਾਜੂ ਆ ਗਈਆਂ। ਸਾਢੇ ਤਿੰਨ ਮੀਟਰ ਦੀ ਸ਼ਰਟ ਹੈ ਜੀ ਇਹ। ਇਹ ਜਿਹੜੀਆਂ ਹੈਲਦੀ ਲੇਡੀਜ਼ ਨੇ, ਜਿਨ੍ਹਾਂ ਦੇ ਸੂਟ ਨਹੀਂ ਬਣਦੇ, ਬਾਜੂ ਨਹੀਂ ਨਿਕਲਦੀਆਂ, ਵਿਡਥ ਦੀ ਪ੍ਰੋਬਲਮ ਆ ਜਾਂਦੀ ਹੈ, ਸਾਈਡ ਤੋਂ ਬਾਜੂ ਨਹੀਂ ਨਿਕਲਦੀਆਂ, ਉਹਨਾਂ ਲਈ ਬਹੁਤ ਵਧੀਆ ਚੀਜ਼ ਹੈ ਇਹ। ਦੇਖੋ ਦੁਪੱਟਾ ਇਹਦਾ ਬਹੁਤ ਪਿਆਰਾ ਡਿਜੀਟਲ ਪ੍ਰਿੰਟ ਵਾਲਾ। ਇੱਕ ਹੋਰ ਇਹਦੇ ਬਾਟਮ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ, ਦੇਖੋ ਇਹ ਪ੍ਰਿੰਟ ਕੀਤਾ ਹੋਇਆ, ਲੇਸ ਇਨਸਰਟ ਕੀਤੀ ਹੋਈ ਹੈ। ਇਹ ਬਾਟਮ ਦਾ ਹੈ ਜੀ, ਬਾਟਮ ਤੇ ਆਊਗਾ ਇਹ, ਦੇਖੋ ਐਵੇਂ ਬਣੂਗਾ ਇਹ। ਯੂਨੀਕ ਜਿਹੀ ਚੀਜ਼ ਹੈ, ਬਹੁਤ ਪਿਆਰੀ, ਬਹੁਤ ਸੋਹਣੇ ਪ੍ਰਾਈਸ 'ਚ ਤੁਹਾਡੇ ਅੱਗੇ ਪੇਸ਼ ਕੀਤੇ ਨੇ ਜੀ ਇਹ ਬਹੁਤ ਸੋਹਣੇ ਸੂਟ, ਸਿਰਫ ਛੱਬੀ ਸੌ ਨੱਬੇ ਰੁਪਏ। ਬਾਟਮ ਵਰਕ, ਮਸਲੀਨ ਮੋਡਲ ਦਾ ਦੁਪੱਟਾ ਦੇਖੋ, ਡਿਜੀਟਲ ਪ੍ਰਿੰਟ ਦੇਖੋ ਦੁਪੱਟੇ ਦੀ ਲੁੱਕ, ਬਹੁਤ ਸੋਹਣਾ ਸੂਟ ਹੈ, ਸਿਰਫ ਛੱਬੀ ਸੌ ਨੱਬੇ ਰੁਪਏ, ਤੁਸੀਂ ਬੁੱਕ ਕਰਵਾ ਸਕਦੇ ਹੋ। ਨੈਕਸਟ ਆ ਗਿਆ ਇਹਦਾ ਸਕਾਈ ਬਲੂ ਕਲਰ। ਬਹੁਤ ਪਿਆਰੇ ਪਿਆਰੇ ਨੇ ਸਾਰੇ ਸੂਟਾਂ ਦੇ। ਦੇਖੋ ਡਿਜ਼ਾਈਨਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਪੈਟਰਨ ਦਿਖਾ। ਇਹ ਨੈਕ ਤੇ ਆਊਗਾ ਵਰਕ।
ਇਹਦੀ ਬੈਕ ਸਾਈਡ ਸੇਮ ਡਿਜ਼ਾਈਨਿੰਗ ਹੈ। ਇਹ ਵਾਲੀ ਚੀਜ਼ ਜਿਹੜੀ ਵਰਕ ਕੀਤਾ ਹੋਇਆ, ਇਹ ਬੈਕ ਸਾਈਡ ਘੇਰੇ ਤੇ ਆਊਗੀ ਜੀ ਇੰਨੀ ਪੱਟੀ। ਇੱਧਰ ਆ ਗਈਆਂ ਬਾਜੂ, ਇਹ ਇੰਨਾ ਬਾਜੂ ਦਾ ਡਿਜ਼ਾਈਨ ਹੈ। ਸਾਢੇ ਤਿੰਨ ਮੀਟਰ ਦੀ ਸ਼ਰਟ। ਇਹਦੀ ਬਾਟਮ ਦਾ ਵਰਕ ਇਹ ਆਊਗਾ, ਦੇਖੋ ਇਹ ਬਾਟਮ ਦਾ ਵਰਕ ਹੈ। ਦੁਪੱਟਾ ਬਹੁਤ ਸੋਹਣਾ, ਦੇਖੋ ਦੁਪੱਟੇ ਦੀ ਲੁੱਕ। ਨੈਕਸਟ ਆ ਗਿਆ ਪਿਸਤਾ ਗ੍ਰੀਨ। ਸਾਰੇ ਸੂਟਾਂ ਦੇ ਅਲੱਗ-ਅਲੱਗ ਡਿਜ਼ਾਈਨ ਨੇ, ਵਰਕ ਸਾਰਿਆਂ ਦਾ ਸੇਮ ਰਹੂਗਾ। ਇਹ ਜਿਹੜਾ ਵਿੱਚ ਲਖਨਵੀ ਵਰਕ ਜਿਹਾ ਬਣਿਆ ਹੋਇਆ, ਬੈਕ ਸਾਈਡ ਵੀ ਸੇਮ ਹੈ ਡਿਜ਼ਾਈਨ ਇਹਦਾ। ਸਾਢੇ ਤਿੰਨ ਮੀਟਰ ਦੀ ਸ਼ਰਟ। ਇਹ ਦੁਪੱਟਾ ਆ ਗਿਆ ਇਹਦਾ। ਸਲਵਾਰ ਦਾ ਕਲਰ ਦੇਖੋ। ਨੈਕਸਟ ਨੈਕਸਟ ਕਲਰ ਹੈ ਜਿਹੜਾ ਆਫ ਵਾਈਟ। ਇਹ ਦੇਖੋ, ਉੱਪਰ ਤੱਕ ਦਿਖਾਓ, ਇਹਦੇ ਨੈਕ ਤੱਕ, ਦੂਰ ਤੋਂ ਪੈਟਰਨ ਦਿਖਾਓ। ਬੈਕ ਸਾਈਡ ਇਹਦੀ ਸੇਮ, ਬੈਕ ਸਾਈਡ 'ਚ ਬੂਟੀ ਬਣੀ ਹੋਈ ਹੈ ਇਸਦੇ। ਵਰਕ ਤਾਂ ਸਾਰਾ ਲਖਨਵੀ ਸੇਮ ਹੀ ਹੈ। ਇਹ ਬੂਟੀ ਬਣੀ ਹੋਈ ਹੈ। ਇਹ ਬਾਜੂ ਦਾ ਆ ਗਿਆ, ਇੱਧਰ ਬਾਜੂ ਦਾ ਬਾਰਡਰ ਆ ਗਿਆ। ਇਹਦੀ ਬਾਟਮ ਦੇਖੋ, ਇਹਦਾ ਸਲਵਾਰ ਵਰਕ ਇਹ ਦੇਖੋ, ਮੂਰੀ ਤੇ ਡਿਜ਼ਾਈਨ ਹੈ, ਇਹ ਪ੍ਰਿੰਟ ਪ੍ਰਿੰਟ ਕੀਤਾ ਹੋਇਆ, ਪਾਈਪਿੰਗ ਕੱਢੀ ਹੋਈ ਹੈ। ਇਹ ਸਾਰਾ ਮੂਰੀ ਦਾ ਵਰਕ ਹੈ, ਵਰਕ ਨਹੀਂ ਸੌਰੀ, ਪ੍ਰਿੰਟਿੰਗ ਕੀਤੀ ਹੋਈ ਹੈ। ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਹੋਪ ਵੀਡੀਓ ਨੂੰ ਤੁਸੀਂ ਪੂਰਾ ਪਸੰਦ ਕੀਤਾ ਹੋਣਾ। ਸੋ ਇਹਨਾਂ ਸਾਰੇ ਸੋਹਣੇ ਸੋਹਣੇ ਸੂਟਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋ ਹੋ ਰਿਹਾ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ 'ਚ, ਸਬਸਕ੍ਰਾਈਬ ਕਰੋ, ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਨੈਕਸਟ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ। ਸਤਿ ਸ਼੍ਰੀ ਅਕਾਲ।